ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰਦੁਆਰਾ ਸੰਨ੍ਹ ਸਾਹਿਬ ਬਾਸਰਕੇ ਗਿੱਲਾਂ। ਇੱਥੋਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਗੱਲਬਾਤ ਵੀ ਕਰਾਂਗੇ ਸਿੰਘ ਸਾਹਿਬ ਜੀ ਨਾਲ ਇੱਥੋਂ ਦੇ ਇਤਿਹਾਸ ਬਾਰੇ। ਤੇ ਆਓ ਚੱਲਦੇ ਹਾਂ ਅੰਦਰ, ਨਾਲੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਤੇ ਨਾਲੇ ਜਾਣਦੇ ਹਾਂ ਇਤਿਹਾਸ ਦੇ ਬਾਰੇ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੁਰਦੁਆਰਾ ਗੁਰਦੁਆਰਾ ਸੰਨ੍ਹ ਸਾਹਿਬ ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ। ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਨਕੇ ਨੇ ਤੇ ਤੀਸਰੇ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ। ਬਾਸਰਕੇ ਗਿੱਲਾਂ ਨਗਰ ਦਾ ਨਾਮ ਹੈ। ਅੰਮ੍ਰਿਤਸਰ ਸ਼ਹਿਰ ਤੋਂ ਥੋੜ੍ਹਾ ਦੂਰੀ ਤੇ ਸਥਿਤ ਨਗਰ ਹੈ। ਛੇਹਰਟਾ ਸਾਹਿਬ ਤੋਂ ਤਕਰੀਬਨ 2-3 ਕਿਲੋਮੀਟਰ ਦੀ ਦੂਰੀ ਤੇ ਅੱਗੇ ਇਹ ਨਗਰ ਪੈਂਦਾ ਹੈ। ਤੇ ਇਸ ਸਥਾਨ ਦਾ ਇਤਿਹਾਸ ਇਹ ਹੈ, ਜਦੋਂ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਨਾ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤੀ। ਤੇ ਦੂਸਰੇ ਪਾਤਸ਼ਾਹ ਜੀ ਦੇ ਦੋ ਪੁੱਤਰ ਸਨ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਬਾਬਾ ਦਾਤੂ ਜੀ ਵੱਡੇ ਪੁੱਤਰ ਸਨ ਤੇ ਲੋਕਾਂ ਦੀ ਬਾਬਾ ਦਾਤੂ ਜੀ ਨੂੰ ਚੁੱਕਣਾ ਸੀ ਕਿ ਹੱਕ ਜਿਹੜਾ ਉਹ ਤੁਹਾਡਾ ਬਣਦਾ ਗੁਰਤਾ ਗੱਦੀ ਉੱਪਰ, ਪਰ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਦਿੱਤੀ ਹੈ। ਤੇ ਬਾਬਾ ਦਾਤੂ ਜੀ ਕ੍ਰੋਧ ਵਿੱਚ ਆ ਗਏ, ਗੁੱਸੇ ਵਿੱਚ ਆ ਗਏ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਸ਼ਹਿਰ ਵਿੱਚ ਗੁਰਦੁਆਰਾ ਬਾਉਲੀ ਸਾਹਿਬ ਸਥਿਤ ਹੈ, ਉੱਥੇ ਦੀਵਾਨ ਹਾਲ ਵਿੱਚ ਦੀਵਾਨ ਸਜਾ ਕੇ ਬੈਠੇ ਸਨ। ਆਪਣਾ ਸਿੱਖੀ ਦਾ ਭਾਵ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਸਨ, ਸੰਗਤ ਨੂੰ ਗੁਰਬਾਣੀ ਦੇ ਨਾਲ ਜੋੜ ਰਹੇ ਸਨ। ਤੇ ਉਸ ਸਮੇਂ ਬਾਬਾ ਦਾਤੂ ਜੀ ਨੇ ਪਿੱਛੋਂ ਦੀ ਜਾ ਕੇ ਲੱਤ ਮਾਰੀ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਪੀੜ੍ਹੇ ਤੋਂ ਥੱਲੇ ਸੁੱਟਤਾ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਪੀੜ੍ਹੇ ਤੋਂ ਥੱਲੇ ਡਿੱਗੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਾਬਾ ਦਾਤੂ ਜੀ ਨੂੰ ਇਹ ਬਚਨ ਸਨ ਕਿ ਸਾਡਾ ਬਿਰਧ ਭਾਵ ਬਜ਼ੁਰਗ ਸਖਤ ਸਰੀਰ ਹੈ, ਤੁਹਾਡੇ ਕੋਮਲ ਅੰਗ ਨੇ, ਕਿਤੇ ਸੱਟ ਤਾਂ ਨਹੀਂ ਲੱਗੀ। ਜਦੋਂ ਇੰਨੇ ਬਚਨ ਸਤਿਗੁਰਾਂ ਨੇ ਕਹੇ ਤੇ ਬਾਬਾ ਦਾਤੂ ਜੀ ਨੇ ਭਾਵ ਸ਼ਰਮ ਮਹਿਸੂਸ ਕੀਤੀ ਕਿ ਅਸੀਂ ਤੇ ਬਜ਼ੁਰਗ ਸਰੀਰ ਦਾ ਲਿਹਾਜ਼ ਨਾ ਕਰਦਾ ਹੋਏ ਇਹਨਾਂ ਨੂੰ ਈਰਖਾ ਤੇ ਗੁੱਸੇ ਦੀ ਭਾਵਨਾ ਦੇ ਨਾਲ ਆ ਕੇ ਲੱਤ ਮਾਰੀਏ। ਇਹਨਾਂ ਨੇ ਅੱਗੋਂ ਸਾਨੂੰ ਕੁਝ ਕਹਿਣ ਦੀ ਬਜਾਏ ਇੰਨੀ ਨਿਮਰਤਾ ਦੇ ਨਾਲ ਉੱਤਰ ਦਿੱਤਾ ਏ ਕਿ ਤੁਹਾਡੇ ਕਿਤੇ ਸੱਟ ਤਾਂ ਨਹੀਂ ਲੱਗੀ, ਸਾਡਾ ਸਖਤ ਬਿਰਧ ਸਰੀਰ ਹੈ। ਉਸ ਸਮੇਂ ਬਾਬਾ ਦਾਤੂ ਜੀ ਨੇ ਸ਼ਰਮ ਮਹਿਸੂਸ ਕੀਤੀ ਤੇ ਉੱਥੋਂ ਚਲੇ ਜਾਣਾ ਸਹੀ ਸਮਝਿਆ। ਆਪਣੀ ਸਾਰੀ ਸੰਪਤੀ ਭਾਵ ਜਾਇਦਾਦ ਲੁੱਟ ਕਰਕੇ ਉੱਥੋਂ ਉਹ ਲੈ ਗਏ ਜਿੰਨੀ ਵੀ ਸੀ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ। ਉੱਥੇ ਘੋੜੀ ਇੱਕ ਰਹਿ ਗਈ ਗੁਰੂ ਅਮਰਦਾਸ ਪਾਤਸ਼ਾਹ ਜੀ ਤੀਸਰੇ ਪਾਤਸ਼ਾਹ ਜੀ ਦੀ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੀ ਉੱਥੋਂ ਚਾਲੇ ਪਾਏ, ਉੱਠੇ ਤੇ ਉੱਠ ਕੇ ਚਾਲੇ ਪਾਏ, ਸੰਗਤ ਨੂੰ ਇਹ ਉਪਦੇਸ਼ ਦਿੱਤਾ ਕਿ ਸਾਡੇ ਮਨ 'ਚ ਬਾਬਾ ਦਾਤੂ ਜੀ ਦਾ ਲੱਤ ਮਾਰੀ ਦਾ ਕੋਈ ਦੁੱਖ, ਰੋਸਾ ਜਾਂ ਗੁੱਸਾ ਕੋਈ ਨਹੀਂ ਹੈ, ਕਿਉਂਕਿ ਇਹ ਵੱਡੇ ਪੁੱਤਰ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ, ਇਹਨਾਂ ਦਾ ਹੀ ਹੱਕ ਬਣਦਾ ਹੈ ਗੁਰਤਾ ਗੱਦੀ ਉੱਪਰ। ਕਿਉਂਕਿ ਸੰਗਤ ਜੀ, ਸੰਸਾਰਕ ਰੀਤਾਂ ਰਿਵਾਜਾਂ ਅਨੁਸਾਰ ਆਪਾਂ ਵੀ ਇਹੋ ਆਨੇ ਹਾਂ ਕਿ ਇੱਕ ਬਾਪ ਦੀ ਜਿੰਨੀ ਜਾਇਦਾਦ ਹੈ ਉਹਦੇ ਉੱਪਰ ਉਹਦੇ ਪੁੱਤਰ ਦਾ ਭਾਵ ਬੇਟੇ ਦਾ ਹੀ ਹੱਕ ਬਣਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਉੱਥੋਂ ਆਏ, ਉਹਨਾਂ ਚਾਲੇ ਪਾਏ, ਇੱਥੇ ਆਪਣੇ ਜੱਦੀ ਨਗਰ ਬਾਸਰਕੇ ਗਿੱਲਾਂ ਜਿਹੜਾ ਨਗਰ ਸੀ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਇੱਥੇ ਚੱਲ ਕੇ ਆ ਗਏ। ਤੇ ਇੱਥੇ ਇਹ ਸੰਗਤ ਦੀ ਪਿੰਡ ਦੇ ਬਾਹਰ-ਬਾਹਰ ਇੱਕ ਕੱਚਾ ਕੋਠਾ ਸੀ, ਖੇਤਾਂ 'ਚ ਬਣਿਆ ਹੋਇਆ ਕੱਚਾ ਕੋਠਾ। ਗੁਰੂ ਅਮਰਦਾਸ ਪਾਤਸ਼ਾਹ ਜੀ ਇੱਥੇ ਆਏ, ਅੰਦਰ ਤਪ ਕਰਨ ਬੈਠਣ ਤੋਂ ਪਹਿਲਾਂ ਉਹਨਾਂ ਦਰਵਾਜ਼ੇ ਉੱਪਰ ਇਹ ਬਚਨ ਲਿਖੇ, ਜਿਹੜਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਊ ਭਾਵ ਸਾਡਾ ਸਿੱਖ ਨਹੀਂ ਹੋਏਗਾ। ਜਾਂ ਆਪਾਂ ਵੱਖ-ਵੱਖ ਇਤਿਹਾਸਕਾਰਾਂ ਅਨੁਸਾਰ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਲਿਖੇ ਕਿ ਦਰਵਾਜ਼ਾ ਖੋਲ੍ਹ ਕੇ ਸਾਡੇ ਮੱਥੇ ਕੋਈ ਨਾ ਲੱਗੇ, ਤੇ ਦਰਵਾਜ਼ਾ ਬੰਦ ਕਰਕੇ ਆਪ ਗੁਰੂ ਭਗਤੀ ਵਿੱਚ ਲੀਨ ਹੋ ਗਏ, ਜਪ ਤਪ ਕਰਨ ਵਿੱਚ ਬੈਠੇ ਹੋਏ ਸਨ। ਉਸ ਸਮੇਂ ਫਿਰ ਸੰਗਤ ਨੂੰ ਜਦੋਂ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਨਾ ਹੋਏ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਸੰਗਤਾਂ ਚੱਲ ਕੇ ਬਾਬਾ ਬੁੱਢਾ ਜੀ ਕੋਲ ਗਈਆਂ। ਸੰਗਤ ਜੀ, ਬਾਬਾ ਬੁੱਢਾ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਛੇਵੀਂ ਪਾਤਸ਼ਾਹੀ ਤੱਕ ਸਿੱਖ ਧਰਮ, ਭਾਵ ਛੇਵੀਂ ਪਾਤਸ਼ਾਹੀ ਤੱਕ ਜਿਹਨੂੰ ਆਪਾਂ ਗੁਰਤਾ ਗੱਦੀ ਉੱਪਰ ਤਿਲਕ ਦੀ ਸੇਵਾ ਜਿਹੜੀ ਕਹਿ ਦਿੰਦੇ ਹਾਂ, ਉਹ ਬਾਬਾ ਬੁੱਢਾ ਜੀ ਨੇ ਆਪਣੇ ਹੱਥਾਂ ਨਾਲ ਕਰ ਕਮਲਾਂ ਨਾਲ ਕੀਤੀ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਇੱਕ ਅਲੌਕਿਕ ਪੁੱਤਰਾਂ ਦੀ ਦਾਤ ਵਜੋਂ ਜੋ ਮਾਤਾ ਗੰਗਾ ਜੀ ਨੂੰ ਉਹਨਾਂ ਨੇ ਵਰ ਦਿੱਤਾ ਏ, ਉਹ ਵਰ ਦੇ ਨਾਂ ਨਾਲ ਵੀ ਇੱਕ ਪ੍ਰਸਿੱਧੀ ਕਰਕੇ ਜਾਣਿਆ ਜਾਂਦਾ ਏ। ਬਾਬਾ ਬੁੱਢਾ ਜੀ ਪਹਿਲੇ ਗ੍ਰੰਥੀ ਨਿਯੁਕਤ ਹੋਏ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਗੁਰੂ ਰਾਮਦਾਸ ਪਾਤਸ਼ਾਹ ਜੀ ਪਾਸੋਂ ਉਹਨਾਂ ਨੂੰ ਇਹ ਸੇਵਾ ਮਿਲੀ ਸੀ। ਤੇ ਜਦੋਂ ਸੰਗਤ ਨੇ ਬਾਬਾ ਬੁੱਢਾ ਜੀ ਅੱਗੇ ਜਾ ਕੇ ਬੇਨਤੀ ਕੀਤੀ ਤੇ ਵਾਰ-ਵਾਰ ਸੰਗਤ ਨੇ ਬੇਨਤੀ ਕੀਤੀ, ਬਾਬਾ ਬੁੱਢਾ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗਏ। ਉੱਥੇ ਘੋੜੀ ਸੀ ਜਿਹੜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ। ਬਾਬਾ ਬੁੱਢਾ ਜੀ ਨੇ ਸੰਗਤ ਨੂੰ ਕਿਹਾ ਕਿ ਇਹ ਘੋੜੀ ਨੂੰ ਅੱਗੇ ਲਾਇਆ ਜਾਵੇ, ਪਿੱਛੇ ਸੰਗਤ ਆਪਣਾ ਰੱਬ ਰੱਬ ਕਰਦੀ ਜਾਵੇ, ਜਿੱਥੇ ਜਾ ਕੇ ਘੋੜੀ ਰੁਕ ਜੇਗੀ ਨਾ, ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਤੁਹਾਨੂੰ ਉੱਥੇ ਹੋ ਜਾਣਗੇ। ਘੋੜੀ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਤੋਰਿਆ ਗਿਆ, ਪਿੱਛੇ ਸੰਗਤ ਆਪਣਾ ਰੱਬ ਰੱਬ ਕਰਦੀ ਆ ਰਹੀ ਸੀ। ਘੋੜੀ ਇੱਥੇ ਪਿੰਡ ਦੇ ਬਾਹਰ-ਬਾਹਰ ਕੱਚੇ ਕੋਠੇ ਦੇ ਅੱਗੇ ਆ ਕੇ ਖਲੋ ਗਈ। ਜਦੋਂ ਸੰਗਤ ਨੇ ਸਾਹਮਣੇ ਦਰਵਾਜ਼ੇ ਉੱਪਰ ਲਿਖਿਆ ਪੜ੍ਹਿਆ, ਪਰ ਕਿਸੇ ਦੀ ਹਿੰਮਤ ਨਾ ਹੋਈ ਦਰਵਾਜ਼ਾ ਖੋਲ੍ਹਣ ਦੀ, ਕਿਉਂਕਿ ਸਤਿਗੁਰਾਂ ਦੇ ਬਚਨ ਉਹ ਦਰਵਾਜ਼ੇ ਦੇ ਉੱਪਰ ਲਿਖੇ ਹੋਏ ਸਨ। ਜਦੋਂ ਸੰਗਤ ਨੇ ਉੱਪਰ ਲਿਖੇ ਬਚਨ ਪੜ੍ਹੇ ਤੇ ਕਿਸੇ ਦੀ ਹਿੰਮਤ ਨਾ ਹੋਈ ਦਰਵਾਜ਼ਾ ਖੋਲ੍ਹਣ ਦੀ, ਤੇ ਸੰਗਤਾਂ ਬਾਹਰੋਂ ਦਰਸ਼ਨ ਕਰਕੇ ਮੁੜਦੀਆਂ ਗਈਆਂ। ਪਰ ਕੁਝ ਸੰਗਤਾਂ ਨੇ ਫਿਰ ਬਾਬਾ ਬੁੱਢਾ ਜੀ ਕੋਲ ਜਾਣਾ ਠੀਕ ਸਮਝਿਆ ਤੇ ਬਾਬਾ ਬੁੱਢਾ ਜੀ ਨੂੰ ਜਾ ਕੇ ਫਰਿਆਦ ਕੀਤੀ ਕਿ ਆਪ ਬ੍ਰਹਮ ਗਿਆਨੀ ਹੋ, ਆਪ ਜਾਣੀ ਜਾਣ ਹੋ, ਆਪ ਜਾ ਕਰਕੇ ਦਰਵਾਜ਼ਾ ਖੋਲ੍ਹਣਾ ਕਰੋ। ਬਾਬਾ ਬੁੱਢਾ ਜੀ ਸੰਗਤ ਦੇ ਵਾਰ-ਵਾਰ ਬੇਨਤੀ ਕਰਨ ਤੇ ਇੱਥੇ ਆਏ ਤੇ ਜਦੋਂ ਬਾਬਾ ਬੁੱਢਾ ਜੀ ਨੇ ਆ ਕੇ ਲਿਖੇ ਉੱਪਰ ਬਚਨ ਪੜ੍ਹੇ ਦਰਵਾਜ਼ੇ ਦੇ ਉੱਪਰ, ਬਾਬਾ ਬੁੱਢਾ ਜੀ ਨੇ ਸੰਗਤ ਨੂੰ ਕਿਹਾ ਕਿ ਦਰਵਾਜ਼ਾ ਅਸੀਂ ਵੀ ਨਹੀਂ ਖੋਲ੍ਹ ਸਕਦੇ, ਕਿਉਂਕਿ ਤੀਸਰੇ ਪਾਤਸ਼ਾਹ ਜੀ ਦੇ ਬਚਨ ਉੱਪਰ ਲਿਖੇ ਹੋਏ ਸਨ। ਪਰ ਸੰਗਤ ਨੇ ਜਦੋਂ ਵਾਰ-ਵਾਰ ਬੇਨਤੀ ਕੀਤੀ, ਬਾਬਾ ਬੁੱਢਾ ਜੀ ਕੱਚੇ ਕੋਠੇ ਦੇ ਮਗਰ ਗਏ ਤੇ ਪਿੱਛੇ ਖੇਤੀ ਕਰ ਰਹੇ ਕਿਸਾਨਾਂ ਕੋ ਔਜ਼ਾਰ ਲਾ ਕੇ ਸੰਧ ਲਾਈ। ਜਦੋਂ ਇੱਕ ਕਮਰੇ ਦੀ ਆਪਾਂ ਪਿਛਲੀ ਕੰਧ ਨੂੰ ਭਾਵ ਕਹਿ ਦਈਏ ਤੋੜੀਏ ਨਾ, ਉਹ ਗੋਲ ਅਦਾਰੇ ਨੂੰ ਹੀ ਸੰਗਤ ਦੀ ਸੰਨ ਦਾ ਨਾਮ ਦਿੱਤਾ ਗਿਆ। ਉਸੇ ਸੰਨ ਚੋਂ ਲੰਘ ਕੇ ਬਾਬਾ ਬੁੱਢਾ ਜੀ ਅੰਦਰ ਗਏ, ਕੁਝ ਸੰਗਤਾਂ ਨਾਲ ਅੰਦਰ ਗਈਆਂ। ਬਾਬਾ ਬੁੱਢਾ ਜੀ ਨੇ ਨਮਸਕਾਰ ਕੀਤੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਆਵਾਜ਼ ਤੋਂ ਪਤਾ ਚੱਲ ਗਿਆ ਕਿ ਬਾਬਾ ਬੁੱਢਾ ਜੀ ਸਾਹਮਣੇ ਆ ਕੇ ਖਲੋ ਗਏ ਨੇ। ਪਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨੇਤਰ ਖੋਲ੍ਹਣ ਸਾਰ ਪਹਿਲਾਂ ਦਰਵਾਜ਼ੇ ਵੱਲ ਵੇਖਿਆ, ਕਿਤੇ ਬਾਬਾ ਬੁੱਢਾ ਜੀ ਦਰਵਾਜ਼ਾ ਖੋਲ੍ਹ ਕੇ ਅੰਦਰ ਤਾਂ ਨਹੀਂ ਆ ਗਏ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨੇਤਰ ਖੋਲ੍ਹੇ, ਬਾਬਾ ਬੁੱਢਾ ਜੀ ਨੇ ਨਮਸਕਾਰ ਕਰਕੇ ਕਿਹਾ, ਪਾਤਸ਼ਾਹ, ਆਪ ਜੀ ਦਾ ਬਚਨ ਅਟਲ ਨੇ, ਅਸੀਂ ਦਰਵਾਜ਼ਾ ਖੋਲ੍ਹ ਕੇ ਅੰਦਰ ਨਹੀਂ ਆਏ, ਪਿੱਛੋਂ ਦੀ ਕਮਰੇ ਨੂੰ ਸੰਧ ਲਾ ਕੇ ਸੰਗਤ ਨੂੰ ਆਪਦੇ ਦਰਸ਼ਨ ਕਰਾਏ ਨੇ, ਆਪ ਆਪਣੇ ਹੱਥਾਂ ਨਾਲ ਚੱਲ ਕਰਕੇ ਦਰਵਾਜ਼ਾ ਖੋਲ੍ਹਣਾ ਕਰੋ। ਉਸ ਸਮੇਂ ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਦੀ ਕੀਰਤੀ ਤੋਂ ਖੁਸ਼ ਹੋ ਗਏ, ਕਿਉਂਕਿ ਬਾਬਾ ਬੁੱਢਾ ਜੀ ਨੇ ਇੱਕ ਬਣਤ ਬਣਾ ਕੇ, ਭਾਵ ਇੱਕ ਜਾਨਵਰ ਨੂੰ ਕਿਸ ਤਰ੍ਹਾਂ ਅੱਗੇ ਲਾ ਕੇ ਤੇ ਉਹ ਬਣਤ ਰਾਹੀਂ ਪਿੱਛੋਂ ਕਮਰੇ ਨੂੰ ਸੰਧ ਲਾ ਕੇ, ਕਿਉਂਕਿ ਸਤਿਗੁਰਾਂ ਦਾ ਬਚਨ ਵੀ ਅਟੱਲ ਰਿਹਾ, ਤੇ ਸੰਗਤਾਂ ਨੂੰ ਦਰਸ਼ਨ ਵੀ ਕਰਵਾ ਦਿੱਤੇ। ਫਿਰ ਉਸ ਸਮੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਵਰ ਦਿੱਤਾ ਕਿ ਕੋਈ ਵੀ ਬੱਚਾ, ਬੁੱਢਾ, ਬਜ਼ੁਰਗ, ਭਾਵ ਕੋਈ ਰੋਗੀ ਵੀ ਇੱਕ ਮਨ ਦੇ ਨਾਲ, ਸੱਚੀ ਸੁੱਚੀ ਨੀਤ ਦੇ ਨਾਲ ਇਹ ਸੰਨ ਚੋਂ ਲੰਘ ਕੇ ਸਾਡੇ ਦਰਸ਼ਨ ਕਰੂਗਾ, ਭਾਵ ਅੱਜ ਆਪਾਂ ਕਹਿ ਸਕਦੇ ਹਾਂ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜਾ ਦਰਸ਼ਨ ਕਰੂਗਾ ਨਾ, ਉਹਦੀ 84 ਦੀ 84 ਲੱਖ ਜੂਨ ਕੱਟ ਦਿੱਤੀ ਜਾਊਗੀ। ਭਾਵ ਉਹਨੂੰ ਜੂਨਾਂ ਦੇ ਗੇੜ ਤੋਂ ਮੁਕਤ ਕਰਕੇ ਗੁਰੂ ਚਰਨਾਂ ਦੇ ਨਾਲ ਜੋੜ ਲਿਆ ਜਾਊਗਾ, ਜਿਹੜਾ ਇਹ ਸੰਨ ਚੋਂ ਇੱਕ ਮਨ ਕਰਕੇ ਲੰਘ ਕੇ ਸਾਡੇ ਦਰਸ਼ਨ ਕਰੂਗਾ। ਇਹ ਗੁਰਦੁਆਰਾ ਸੰਨ੍ਹ ਸਾਹਿਬ ਦਾ ਇਤਿਹਾਸ ਹੈ ਜੀ। ਉਹ ਸੰਨ ਦੇ ਲੱਗਣ ਨਾਲ ਕਰਕੇ ਹੀ ਗੁਰਦੁਆਰਾ ਸਾਹਿਬ ਨੂੰ ਅੱਜ ਕੱਲ੍ਹ ਭਾਵ ਇਤਿਹਾਸ ਵਿੱਚ ਗੁਰਦੁਆਰਾ ਸੰਨ੍ਹ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।